ਪਰਾਲੀ ਨਾਲ ਭਰੀ ਹੋਈ ਟਰਾਲੀ ਨੇ ਕੀਤਾ ਸਰਕਾਰੀ ਪੋਪਟੀ ਦਾ ਨੁਕਸਾਨ, ਸਥਾਨਿਕ ਲੋਕਾਂ ਨੇ ਭੱਜ ਕੇ ਬਚਾਈ ਆਪਣੀ ਜਾਨ। ਬੀਤੀ ਸ਼ਾਮ ਕਰੀਬ ਮੁਕੇਰੀਆਂ ਵੱਲੋਂ ਆ ਰਹੀ ਓਵਰਲੋਡ ਪਰਾਲੀ ਨਾਲ ਭਰੀ ਹੋਈ ਟਰਾਲੀ ਬੇਕਾਬੂ ਹੋ ਕੇ ਤਲਵਾੜਾ ਦੇ ਖੋਖਾ ਮਾਰਕੀਟ ਵਿੱਚ ਨਗਰ ਕੌਂਸਲ ਤਲਵਾੜਾ ਦੇ ਖੱਬੇ ਵਿੱਚ ਜਾ ਵੱਜੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਿਕਰਾਂਤ ਜੋਤੀ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਤਨਾਮ ਸਿੰਘ ਸਮੀ ਅਤੇ ਉੱਥੇ ਦੇ ਰੇਹੜੀ ਵਾਲਿਆਂ ਨੇ ਦੱਸਿਆ ਕਿ ਇਹ ਪਰਾਲੀ ਨਾਲ ਭਰੀ ਹੋਈ ਟਰਾਲੀ ਮੁਕੇਰੀਆਂ ਵੱਲੋਂ ਬਹੁਤ ਹੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ। ਦੀ ਸਪੀਡ ਤੇਜ਼ ਹੋਣ ਕਾਰਨ ਇਹ ਟਰਾਲੀ ਬੇਕਾਬੂ ਹੋਣ ਕਾਰਨ ਖੱਬੇ ਵਿੱਚ ਜਾ ਟਕਰਾਈ ਅਤੇ ਸਾਹਮਣੇ ਸਾਡੇ ਖੋਖੇ ਸਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਿਕਰਾਂਤ ਜੋਤੀ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਤਨਾਮ ਸਿੰਘ ਸਮੀ, ਨਗਰ ਕੌਂਸਲ ਤਲਵਾੜਾ ਦੇ ਪ੍ਰਧਾਨ ਆਸ਼ੂ ਅਰੋੜਾ ਨੇ ਟਰਾਲੀ ਚਾਲਕ ਨੂੰ ਕਾਬੂ ਕਰਕੇ ਤਲਵਾੜਾ ਪੁਲਿਸ ਦੇ ਹਵਾਲੇ ਕਰ ਦਿੱਤਾ ਅਤੇ ਦਸੂਹਾ ਦੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਅੱਗੇ ਅਪੀਲ ਕੀਤੀ ਕਿ ਇਹ ਜੋ ਓਵਰਲੋਡ ਪਰਾਲੀ ਦੀਆਂ ਟਰਾਲੀਆਂ ਆ ਰਹੀਆਂ ਹਨ, ਇਹਨਾਂ ਟਰਾਲੀਆਂ ਦਾ ਸਮਾਂ ਰਾਤ ਗਿਆਰਾਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਤੈਅ ਕੀਤਾ ਜਾਵੇ।
ਟਰਾਲੀਆਂ ਤੋੜਤਾ ਮੈਂ ਬਿਆਨ ਉਹ ਬਾਈਟ ਕਰਦਾ ਪਿਆ, ਦੋ ਮਿੰਟ
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਭਾਈ ਅਨਿਲ ਕੁਮਾਰ ਹੈ।
ਸਮਝਿਆ ਕਰ।
ਅੱਛਾ, ਅੱਜ ਜਿਹੜਾ
ਮੇਰਾ ਨਾਮ ਲੱਕੀ ਹੈ।
ਹੋਰ ਹੋਰ
ਹਾਂਜੀ ਅੱਜ ਜਿਹੜਾ ਹਾਦਸਾ ਹੋਇਆ, ਮੰਨ ਲਓ ਇੱਕ ਟਰੈਲੀ ਜਿਹੜੀ ਆ ਉਹ ਅ, ਤੇ ਸਰਕਾਰੀ ਪ੍ਰਾਪਰਟੀ ਦਾ ਜਿਹੜਾ ਅ, ਖੰਭਾ ਸਿੱਟ ਕੇ ਗਈ ਆ ਔਰ ਤੁਹਾਡੀਆਂ ਵੀ ਸਾਹਮਣੇ ਰੇਹੜੀਆਂ ਹੈਗੀਆਂ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਕਿ ਟਰਾਲੀ ਵਾਲੇ ਦੀ ਗਲਤੀ ਸੀਗੀ ਇੰਨੀ ਰਾਤ ਨੂੰ।
ਉਹ ਟਰਾਲੀ ਵਾਲਾ ਨਿਕਲਿਆ ਗਾ, ਕਾਫੀ ਰਾਤ ਨੂੰ ਨਿਕਲਿਆ ਉਹ ਇੱਥੋਂ ਤੇ ਉਹ ਅੱਗੇ ਕੁਝ ਵੀ ਆ ਸਕਦਾ ਸੀਗਾ ਨੁਕਸਾਨ ਦਾ।
ਹਾਂਜੀ, ਨੁਕਸਾਨ ਹੋ ਸਕਦਾ ਸੀ।
ਔਰ ਧੰਨਵਾਦ ਕਰਦੇ ਹਾਂ ਵਿਕਰਾਂਤ ਭਾਜੀ ਦਾ ਅਸੀਂ, ਉਹ ਸੀਗੇ ਪ੍ਰਧਾਨ ਸੀਗੇ
ਉਹਨੇ ਜਿਹੜੇ ਬਲੋਕ ਦੇ ਸਾਡੇ ਪ੍ਰਧਾਨ ਹੈਗੇ ਆ, ਉਹਨਾਂ ਨੇ ਬਹੁਤ ਉਸੇ ਟਾਈਮ ਆ ਕੇ ਗੱਡੀ ਭੇਜੀ ਪੁਲਿਸ ਸਟੇਸ਼ਨ, ਅਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਅਤੇ ਐਮ ਐਲ ਏ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ, ਔਰ ਸ਼ੰਮੀ ਭਾਜੀ ਵੀ ਸਾਡੇ ਨਾਲ ਸੀਗੇ ਮੌਕੇ 'ਤੇ।
ਉਸੇ ਟਾਈਮ ਉਹਨਾਂ ਨੂੰ ਉਹ ਕੀਤਾ ਤੋਂ ਪੁਲਿਸ ਸਟੇਸ਼ਨ। ਵਿਕਰਾਂਤ ਔਰ ਸ਼ੰਮੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਕੀ ਮੰਗ ਕਰਦੇ ਜਿਹੜੀਆਂ ਟਰੈਲੀਆਂ ਚੱਲ ਰਹੀਆਂ ਔਰ ਜਿਹੜੇ ਅ, ਦਿਨੇ ਵੀ ਚੱਲਦੀਆਂ, ਰਾਤ ਨੂੰ ਵੀ ਚੱਲਦੀਆਂ, ਲੋਕਾਂ ਦੇ ਨੁਕਸਾਨ ਹੋ ਰਹੇ ਆ, ਤੁਸੀਂ ਇਹ ਅ, ਟਰੈਲੀਆਂ ਨੂੰ ਲੈ ਕੇ ਕੀ ਮੰਗ ਕਰਦੇ ਆ? ਇਹ ਰਾਤ ਨੂੰ ਚੱਲਣੀ ਚਾਹੀਦੀਆਂ ਟਰੈਲੀਆਂ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਚੱਲਣੀ ਚਾਹੀਦੀਆਂ।
ਨਹੀਂ ਭਾਜੀ,
ਇਹ ਟਰੈਲੀਆਂ ਜਿਹੜੀਆਂ ਦਿਨੇ ਚੱਲਦੀਆਂ ਆ, ਇਹ ਰਾਤ ਨੂੰ ਚੱਲਣੀਆਂ ਚਾਹੀਦੀਆਂ ਆ? ਇਹਨਾਂ ਟਾਈਮਿੰਗ
ਇਹ ਰਾਤ ਰਾਤ ਨੂੰ ਚੱਲਣੀ ਚਾਹੀਦੀ, ਦਿਨੇ ਨਹੀਂ ਚੱਲਣੀ ਚਾਹੀਦੀਆਂ।
ਜਿਹੜਾ
ਦਿਨੇ ਵਿੱਚ ਬੜੀ ਆਵਾਜਾਈ ਹੁੰਦੀ, ਲੋਕੀ ਗੱਡੀਆਂ 'ਚ ਜਾਂਦੇ ਆ ਇੱਧਰ ਉੱਧਰ ਹਰ ਚੀਜ਼, ਪਰ ਦਿਨੇ ਰਾਤ ਨੂੰ ਥੋੜ੍ਹਾ ਮਾਹੌਲ ਠੰਡਾ ਹੁੰਦਾ, ਇਹ ਰਾਤ ਨੂੰ ਹੀ ਚੱਲਣੀ ਚਾਹੀਦੀ, ਦਿਨੇ ਨਹੀਂ ਚੱਲਣੀ ਚਾਹੀਦੀ ਹੈ ਜੀ।
ਰਾਤ ਨੂੰ ਅੱਠ ਵਜੇ ਤੋਂ ਲਾ ਕੇ ਤੇ ਅੱਠ ਵਜੇ ਤੋਂ ਬਾਅਦ ਸਵੇਰੇ ਪੰਜ ਵਜੇ ਤੱਕ, ਹਾਂਜੀ, ਗਿਆਰਾਂ ਵਜੇ ਤੋਂ ਬਾਅਦ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਠੀਕ ਹੈ ਜੀ। ਹੈ ਸਰ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਅੱਜ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਕਾਰਨ ਜਿਹੜਾ ਇੱਕ, ਇੱਕ ਟਰਾਲੀ ਕਰਕੇ ਜਿਹੜਾ ਖੰਭਾ ਟੁੱਟਿਆ ਔਰ ਸਰਕਾਰੀ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਬਾਰੇ ਅੱਜ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਮੈਂ ਵਿਕਰਾਂਤ ਜੋਤੀ ਹਾਂ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਤੇ ਮੈਂ ਅੱਜ ਮੈਂ ਸਬਜ਼ੀ ਮੰਡੀ ਚੌਂਕ ਤੋਂ ਨਿਕਲ ਰਿਹਾ ਸੀਗਾ ਤਾਂ ਇੰਨੀ ਦੇ ਦੌਰਾਨ ਨੂੰ ਆਵਾਜ਼ ਆਈ ਬੜੀ ਜ਼ੋਰ ਦੀ ਤੇ ਬਿਲਕੁਲ ਜਿੱਥੇ ਆਪਾਂ ਖੋਖਾ ਮਾਰਕੀਟ ਪਾਰਕ ਤਿਆਰ ਕਰਵਾ ਰਹੇ ਆ, ਬਿਲਕੁਲ ਉੱਥੋਂ ਇੱਕ ਟਰਾਲੀ ਕ੍ਰਾਸ ਕੀਤੀ ਹੈ ਔਰ ਬੜੀ ਜ਼ੋਰ ਦੀ ਆਵਾਜ਼ ਆਈ ਔਰ ਟਰਾਲੀ ਤੁਸੀਂ ਲਗਭਗ ਦੇਖ ਸਕਦੇ ਹੋ ਪਟਰੀ ਤੋਂ ਬਿਲਕੁਲ ਸੜਕ ਤੋਂ ਉਤਰ ਕੇ ਇਹਨਾਂ ਨੇ ਜਿਹੜਾ ਆ ਖੰਭਾ ਹੀ ਤੋੜਤਾ।
ਜੀ।
ਤੇ ਮੈਂ ਉਸ ਟਾਈਮ ਨਾਲ ਹੀ ਉਹਦੇ ਮਗਰ ਦੋ ਟਰਾਲੀਆਂ ਹੋਰ ਸੀਗੀਆਂ। ਮੈਂ ਮੌਕੇ ਦੇ ਟਰਾਲੀ ਨੂੰ ਨੂੰ ਡਰਾਈਵਰ ਨੂੰ ਰੋਕਿਆ। ਪਹਿਲਾਂ ਤਾਂ ਰੁਕਦਾ ਨਹੀਂ ਪਿਆ ਸੀਗਾ, ਫਿਰ ਉਹਨੂੰ ਮੈਂ ਰੋਕਿਆ, ਉਹਦੀ ਮੈਂ ਚਾਬੀ ਕੱਢੀ, ਚਾਬੀ ਕੱਢ ਕੇ ਉਹਨੂੰ ਰੋਕਿਆ ਕਿ ਯਾਰ ਤੂੰ ਪ੍ਰਾਪਰਟੀ ਦਾ ਇੰਨਾ ਨੁਕਸਾਨ ਕੀਤਾ, ਅਗਰ ਕੋਈ ਜਾਨ ਮਾਲ ਦਾ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ ਤਾਂ ਉਹ ਜਿਹੜਾ ਆ ਸਰਕਾਰ ਨੂੰ, ਉਹਦੀ ਸਰਕਾਰ ਨੂੰ ਸਾਨੂੰ ਨੁਕਸਾਨ ਹੋਣਾ ਸੀਗਾ। ਬਟ ਅਸੀਂ ਮੌਕੇ ਤੇ ਆ ਕੇ ਮੈਂ ਉਸੇ ਟਾਈਮ ਐਸਐਚਓ ਨੂੰ ਫੋਨ ਕੀਤਾ, ਉਸੇ ਟਾਈਮ ਏਐਸਆਈ ਨੂੰ ਫੋਨ ਕੀਤਾ, ਮੌਕੇ ਤੇ ਪੁਲਿਸ ਆਈ ਹੈ, ਪੁਲਿਸ ਜਿਹੜੀ ਹੈ ਟਰਾਲੀ ਨੂੰ ਲੈ ਗਈ ਹੈ ਇੱਥੋਂ ਤੇ ਜੋ ਵੀ ਇਹਦਾ ਹਰਜਾਨਾ ਹੋਏਗਾ ਅਸੀਂ ਉਹਦੇ ਕੋਲ ਵਸੂਲ ਕਰਾਂਗੇ ਔਰ ਨਾਲ ਦੇ ਨਾਲ ਜੇ ਜੋ ਵੀ ਆਪਣੀ ਇਹਦੀ ਕਾਰਵਾਈ ਹੈ ਉਹ ਤੇ ਕਾਰਵਾਈ ਹੋਏਗੀ।
ਸਰ, ਇਹ ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜਿਹੜਾ ਇਹ ਐਕਸੀਡੈਂਟ ਹੋਇਆ? ਕਿੰਨੇ ਕੁ ਵਜੇ ਦਾ ਸਮਾਂ
ਇਹ ਕੋਈ ਲਗਭਗ ਲਗਭਗ ਇੱਕ ਘੰਟੇ ਪਹਿਲੇ ਦੀ ਗੱਲ ਹੈ, ਅੱਠ ਸਾਢੇ ਅੱਠ ਅੱਠ ਸਾਢੇ ਅੱਠ ਦੀ ਗੱਲ ਹੈ।
ਸਰ? ਜੀ ਜੀ ਕੀ ਲੱਗਦਾ ਜਿਹੜਾ ਹਾਈਵੇ ਆ, ਜੇ ਖੰਭਾ ਇੱਧਰ ਨੂੰ ਦੇਖਦਾ ਕਾਫੀ ਲੋਕਾਂ ਦਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ ਸੀ ਔਰ ਪਿੱਛੇ ਮੇਰੇ ਖਿਆਲ ਨਾਲ ਰੇਹੜੀਆਂ ਲੱਗੀਆਂ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ
ਕਾਫੀ ਜਾਨਾਂ ਦਾ ਜਿਹੜਾ ਬਚਾਅ ਹੋਇਆ ਜਾਨਾਂ ਦਾ, ਉਹਦੇ ਬਾਰੇ ਕੀ ਕਹਿਣਾ?
ਭਾਜੀ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਮੈਂ ਤਾਂ ਰੱਬ ਵੱਲੋਂ ਆ ਗਿਆ, ਉੱਥੇ ਆ ਗਿਆ ਤੇ ਮਤਲਬ ਜਿਹੜਾ ਇਹ ਟਰਾਲੀ ਆ ਉੱਥੋਂ ਕ੍ਰਾਸ ਕਰ ਰਿਹਾ ਸੀਗਾ ਤੇ ਉਹਨੇ ਉਹਨੇ ਮੈਨੂੰ ਇਹੀ ਕਿਹਾ, ਜਦੋਂ ਮੈਂ ਉਹਦੀ ਚਾਬੀ ਲਾਈ, ਕਹਿੰਦਾ ਜੀ ਮੇਰੀ ਅੱਖ ਲੱਗ ਗਈ ਹੈਗੀ। ਗੱਲ ਅੱਖ ਲੱਗਣ ਦੀ ਨਹੀਂ ਹੈਗੀ ਭਾਜੀ, ਗੱਲ ਇਹ ਹੈਗੀ ਹੈ ਕਿ ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਫੇਰ ਕੌਣ ਨੁਕਸਾਨ ਮਤਲਬ ਜਿਹੜਾ ਆ ਉਹਦਾ ਕੌਣ ਭਰਪਾਈ, ਕਿਹਨੇ ਭਰਪਾਈ ਕਰਨੀ ਸੀਗੀ ਕਿਸੇ।
ਸਰ, ਜੇ ਗੱਲ ਕੀਤੀ ਜਾਵੇ ਵੀ ਟਰੈਲੀਆਂ ਵਾਲੇ ਜਿਹੜੇ ਤਿੰਨ ਤਿੰਨ ਚਾਰ ਚਾਰ ਜਣੇ ਇਕੱਠੇ ਹੀ ਚੱਲਦੇ ਆ ਔਰ ਲੋਕਾਂ ਨੂੰ ਜਿਹੜੇ ਰਸਤਾ ਨਹੀਂ ਦਿੰਦੇ, ਕੋਈ ਮੰਨ ਲਓ ਪੇਸ਼ੈਂਟ ਚੱਲਿਆ ਆਪਣੇ ਇਲਾਜ ਵਾਸਤੇ ਜਾਂ ਸਕੂਲੀ ਬੱਚੇ ਚੱਲੇ ਆ ਜਾਂ ਕੁਛ, ਇਹ ਇਹਨਾਂ ਵਾਸਤੇ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਹਾਂ ਮੈਂ ਇਹੀ ਅਪੀਲ ਕਰੂੰਗਾ, ਕੋਈ ਦਿੱਕਤ ਨਹੀਂ, ਮੈਂ ਐਜ਼ ਅ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਇਹੀ ਗੱਲ ਕਹੂੰਗਾ, ਮੈਂ ਐਮਐਲਏ ਸਾਹਿਬ ਨਾਲ ਵੀ ਇਸ ਟੌਪਿਕ ਤੇ ਜਿਹੜੀ ਗੱਲ ਕਰਾਂਗਾ, ਕਿਉਂਕਿ ਇਹ ਮੈਂ ਖੁਦ ਇਹਦਾ ਆਈ ਵਿਟਨੈਸ ਹਾਂ ਔਰ ਮੈਂ ਹੀ ਆ ਕੇ ਟਰਾਲੀ ਦੀ ਚਾਬੀ ਕੱਢੀ ਹੈ, ਮੈਂ ਹੀ ਟਰਾਲੀ ਰੋਕੀ ਹੈ ਤੇ ਇਸ ਕਰਕੇ ਔਰ ਇਹਨਾਂ ਨੇ ਕਮੇਟੀ ਦੀ ਪ੍ਰਾਪਰਟੀ ਨੂੰ ਡਿਸਟਰੋਏ ਕੀਤਾ ਆ ਤੇ ਮੈਂ ਐਮਐਲਏ ਸਾਹਿਬ ਅੱਗੇ ਵੀ ਇਹੀ ਮੰਗ ਕਰੂੰਗਾ ਔਰ ਐਮਐਲਏ ਸਾਹਿਬ ਨੂੰ ਜਾ ਕੇ ਇਹੀ ਗੱਲ ਦੱਸੂੰਗਾ ਜੋ ਅੱਜ ਮੈਂ ਆਪਣੀ ਅੱਖੀ ਦੇਖਿਆ, ਇਹ ਬੰਦੇ ਮਤਲਬ ਜੋ ਵੀ ਹੈਗਾ ਆ ਇਹਦੀ ਜੋ ਵੀ ਇੱਕ ਤਾਂ ਹਰਜਾਨਾ ਪਲੱਸ ਇਹਨਾਂ ਵਾਸਤੇ ਇੱਕ ਕਾਨੂੰਨ ਬਣਾਇਆ ਜਾਏਗਾ ਕਿ ਹਾਂ ਇਹਨਾਂ ਦੀ ਵੀ ਟਾਈਮਿੰਗ ਇੱਕ ਤਰ੍ਹਾਂ ਸੈੱਟ ਕੀਤੀ ਜਾਵੇ ਔਰ ਜੋ ਵੀ ਹੈ ਇਹਨਾਂ ਵਾਸਤੇ ਵੀ ਉਹੀ ਕਾਨੂੰਨ ਹੋਵੇ ਜੋ ਇੱਕ ਆਮ ਸਾਡੇ ਲੋਕਾਂ ਵਾਸਤੇ ਕਾਨੂੰਨ ਹੈਗਾ ਆ, ਉਹੀ ਕਾਨੂੰਨ ਹੋਵੇ।
ਹਾਂ ਸਰ, ਜਿਹੜਾ ਟਰੈਲੀ ਨੇ ਇੱਕ ਖੰਭਾ ਜਿਹੜਾ ਸਰਕਾਰੀ ਪ੍ਰਾਪਰਟੀ ਦਾ ਜਿਹੜਾ ਸੁੱਟਿਆ ਆ, ਅੱਜ ਨੁਕਸਾਨ ਹੋਇਆ, ਟਰੈਲੀ ਜਿਹੜੀ ਭਰੀ ਹੋਈ ਸੀਗੀ, ਉਹਦੇ ਬਾਰੇ ਜਾਣਕਾਰੀ ਦਈਏ ਸਰ।
ਅੱਜ ਸਾਨੂੰ ਇਸ ਬਾਰੇ ਥਾਣਾ ਸੂਚਨਾ ਮਿਲੀ ਵੀ ਇੱਕ ਟਰੈਕਟਰ ਜਿਹੜੀ ਹੈ ਪਰਾਲੀ ਨਾਲ ਲੱਦੀ ਹੋਈ ਹੈ, ਟਰੈਕਟਰ ਟਰਾਲੀ, ਉਹ ਅਚਾਨਕ ਜਿਹੜੀ ਹੈ ਇੱਥੇ ਕਿਸੇ ਬਿਜਲੀ ਵਾਲੇ ਖੰਭੇ ਦੇ ਨਾਲ ਮਤਲਬ ਟਕਰਾਈ ਹੈ, ਜਿਹਨਾਂ ਖੰਭਾ ਖੰਭੇ ਦਾ ਨੁਕਸਾਨ ਹੋਇਆ, ਜਿਸ 'ਤੇ ਮੈਂ ਸਮੇਤ ਐਚ ਸੀ ਹਰਜੀਤ ਸਿੰਘ ਦੇ ਮੌਕਾ 'ਤੇ ਪੁੱਜਾ, ਜਿੱਥੇ ਮੌਕਾ ਦੇਖਿਆ ਗਿਆ ਅਤੇ ਜੋ ਟਰਾਲੀ ਦੇ ਟਰੈਕਟਰ ਟਰਾਲੀ ਦੇ ਨਾਲ ਖੰਭਾ ਜਿਹੜਾ ਡਿੱਗਿਆ ਪਿਆ ਸੀਗਾ ਅਤੇ ਮੌਕਾ 'ਤੇ ਲਾਈਟ ਬੰਦ ਸੀਗੀ। ਜਿਸ 'ਤੇ ਮੌਕਾ 'ਤੇ ਪੜਤਾਲ ਕਰਨ 'ਤੇ ਪਤਾ ਲੱਗਾ ਕਿ ਟਰੈਕਟਰ ਚਾਲਕ ਮਨਪ੍ਰੀਤ ਸਿੰਘ ਸਨ of Charanjit Singh ਵਾਸੀ ਪੱਟੀ, ਥਾਣਾ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜਾ ਟਰੈਕਟਰ ਨੂੰ ਮਹਿੰਦਰਾ ਟਰੈਕਟਰ ਨੂੰ ਚਲਾ ਰਿਹਾ ਸੀਗਾ, ਜੇ ਜਿਸ ਬਾਰੇ ਪਤਾ ਲੱਗਾ ਵੀ ਉਹਦੀ ਅਚਾਨਕ ਅੱਖ ਲੱਗ ਗਈ। ਅੱਖ ਲੱਗਣ ਕਾਰਨ ਟਰੈਕਟਰ ਥੋੜ੍ਹਾ ਅਨਕੰਟਰੋਲ ਹੋ ਕੇ ਟਰਾਲੀ ਜਿਹੜੀ ਉਹ ਪਰਾਲੀ ਜਿਹੜੀ ਲੱਦੀ ਸੀ ਉਹਦੀ ਉਹਦੀ ਠੇਹ ਦੇ ਨਾਲ ਜਿਹੜਾ ਖੰਭਾ ਜਿਹੜਾ ਡਿੱਗ ਗਿਆ ਹੈਗਾ, ਜਿਹਦਾ ਨੁਕਸਾਨ ਹੋਇਆ। ਮੌਕਾ 'ਤੇ ਉੱਥੇ ਕਮੇਟੀ ਮਿਊਂਸੀਪਲ ਕਮੇਟੀ ਦੇ ਜਿਹੜੇ ਕਰਮਚਾਰੀ ਪਹੁੰਚੇ, ਕਿਉਂਕਿ ਇਹ ਬਿਜਲੀ ਦੇ ਖੰਭੇ ਆ, ਮਿਊਂਸੀਪਲ ਕਮੇਟੀ ਦੇ ਅੰਡਰ ਆਉਂਦੇ ਆ, ਜਿਨ੍ਹਾਂ ਨੇ ਵੀ ਆ ਕੇ ਮੌਕਾ ਦੇਖਿਆ ਆ ਅਤੇ ਜੋ ਜੋ ਜਿਨ੍ਹਾਂ ਪਾਸੋਂ ਨੁਕਸਾਨ ਹੋਇਆ ਉਹ ਨੁਕਸਾਨ ਭਰਨ ਨੂੰ ਜਿਹੜੇ ਹੈਗੇ ਆ ਮੌਕਾ 'ਤੇ ਉਹਨਾਂ ਨੇ ਕੀਤਾ ਵੀ ਜੋ ਵੀ ਸਾਡੇ ਕੋਲ ਨੁਕਸਾਨ ਹੋਇਆ ਭਰਨ ਨੂੰ ਤਿਆਰ ਹੈ। ਅਤੇ ਜਿਹੜਾ ਜਿਨ੍ਹਾਂ ਨੇ ਕਮੇਟੀ ਤੋਂ ਆਏ ਕਰਮਚਾਰੀਆਂ ਨਾਲ ਆਪਣਾ ਰਾਬਤਾ ਕੀਤਾ ਆ, ਜੋ ਵੀ ਕਮੇਟੀ ਵਾਲੇ ਮਹਿਕਮਾ ਪੁਲਿਸ ਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਲੱਗਦਾ ਅ, ਜਿਹੜਾ ਟਰੈਲੀ ਚਾਲਕ ਸੀਗਾ ਉਹਨੇ ਦਾਰੂ ਦੂਰੂ ਤਾਂ ਨਹੀਂ ਪੀਤੀ ਸੀ?
ਨਹੀਂ, ਇੱਦਾਂ ਦਾ ਸਾਨੂੰ ਤਾਂ ਕੁਛ ਲੱਗਿਆ ਨਹੀਂ ਹੈ, ਕਿਉਂਕਿ ਅਸੀਂ ਖੁਦ ਵੀ ਉਹਦੇ ਨਾਲ ਗੱਲਬਾਤ ਕੀਤੀ ਹੈ, ਪਰ ਨਸ਼ਾ ਵਗੈਰਾ ਜਾਂ ਕੋਈ ਸ਼ਰਾਬ ਵਗੈਰਾ ਪੀਤੀ ਤਾਂ ਨਹੀਂ ਲੱਗੀ।